ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਚੇਤ ਸਿੰਘ ਨਗਰ ਤੇ ਆਪਣਾ ਅਰਜੁਨ ਨਗਰ ਵਾਲਿਆਂ ਨੇ, ਮੁੰਡਿਆਂ ਨੇ, ਯੂਥ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇੱਕ ਗਰੁੱਪ ਬਣਾਇਆ, ਜਿਹਦੇ 'ਚ ਗਰੁੱਪ ਬਣਾ ਕੇ ਉਹਨਾਂ ਨੇ ਬਹੁਤ ਵਧੀਆ ਇੱਕ ਉਪਰਾਲਾ ਕੀਤਾ। ਆਪਣੇ ਜਿਹੜੇ ਗਲੀ ਮੁਹੱਲੇ 'ਚ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਸੀ, ਉਹਨਾਂ ਤੇ ਨੱਥ ਪਾਈ ਤੇ ਹੋਰ ਵੀ ਕਈ ਉਪਰਾਲੇ ਕਰ ਰਿਹਾ, ਜਿਵੇਂ ਰੇਹੜੀਆਂ ਰੂੜੀਆਂ ਦੀ ਟ੍ਰੈਫਿਕ ਦੀ ਸਮੱਸਿਆ, ਤੇ ਬਹੁਤ ਵਧੀਆ ਉਪਰਾਲਾ ਵਾ। ਜਿਵੇਂ ਪਿੰਡਾਂ 'ਚ ਪਹਿਲਾਂ ਹੁੰਦਾ ਸੀਗਾ ਤੇ ਉਸੇ ਤਰ੍ਹਾਂ ਹੀ ਸ਼ਹਿਰਾਂ 'ਚ ਇਹਨਾਂ ਨੇ ਇੱਕ ਨਵੀਂ ਜਿਹੜੀ ਰਵਾਇਤ ਸ਼ੁਰੂ ਕੀਤੀ ਆ। ਮੈਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਵਧਾਈ ਦੇ ਪਾਤਰ ਹੋ, ਜਿਹੜੇ ਇੱਕ 642 ਬੰਦੇ ਜਿਹੜੇ ਇਹਨਾਂ ਦੇ ਗਰੁੱਪ 'ਚ ਇਕੱਠੇ ਹੋ ਗਏ ਔਰ ਤੁਸੀਂ ਆਪ ਦੇਖ ਸਕਦੇ ਹੋ ਵੀ ਇੰਨਾ ਜਿਹੜਾ ਯੂਥ ਹੈ ਇੱਥੇ ਇਕੱਠਾ ਹੋਇਆ ਵਾ। ਆਓ ਆਪਾਂ ਵੀਰ ਜੀ ਹੁਣਾਂ ਨਾਲ ਗੱਲ ਕਰਦੇ ਆ, ਕਿਵੇਂ ਸ਼ੁਰੂਆਤ ਹੋਈ ਤੇ ਕਿਵੇਂ ਕੀਤਾ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਹੀ ਸਾਰਿਆਂ ਦਾ, ਮੇਰੀ ਟੀਮ, ਸਾਡੀ ਟੀਮ, ਸਾਡੇ ਛੋਟੇ ਵੱਡੇ ਭਰਾ, ਸਾਰਿਆਂ ਦਾ ਮੈਂ ਬੜਾ ਦਿਲੋਂ ਧੰਨਵਾਦ ਕਰਦਾ, ਸਾਡੇ ਨਾਲ ਜੁੜੇ ਨੇ। ਸਿਰਫ ਸਾਡਾ ਮੇਨ ਮਕਸਦ ਹੈ, ਸਾਡਾ ਰੋਡ ਦੇ ਪਰਲੇ ਪਾਸੇ ਲਾਈਨਾਂ ਨੇ, ਲਾਈਨਾਂ ਬੰਦ ਕਰਕੇ ਸਾਨੂੰ ਰਾਧਾ ਸਾਮੀ ਰੋਡ 10 ਨੰਬਰ ਗਲੀ 'ਚ ਬਹੁਤ ਦਿੱਕਤਾਂ ਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਹਦੇ ਚੱਕਰ 'ਚ ਅਸੀਂ ਸੰਬੰਧ 'ਚ ਅਸੀਂ ਇੱਕ ਗਰੁੱਪ ਬਣਾਇਆ। ਇਹ ਗਰੁੱਪ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਕੰਮ ਕਰ ਰਹੇ ਹਾਂ, ਜਿਵੇਂ ਚੋਰ ਆ ਕੋਈ, ਤਿੰਨ ਜਾਣੇ ਮੋਟਰਸਾਈਕਲ 'ਤੇ ਬੈਠੇ ਜਾਂਦੇ ਆ, ਉਹਨਾਂ ਨੂੰ ਪੁੱਛਦੇ ਆ ਵੀ ਤੁਹਾਡੀ ਕੀ ਗੱਲਬਾਤ ਆ, ਕੀ ਮਜਬੂਰੀ ਆ। ਫਿਰ ਜਿਹੜਾ ਦੁਕਾਨਦਾਰ ਕੋਈ ਬਾਹਰ ਸਮਾਨ ਰੱਖਦਾ ਸੀ, ਉਹਨਾਂ ਨੂੰ ਇਹ ਹੱਥ ਜੋੜ ਕੇ ਅਪੀਲ ਕਰਦੇ ਆ ਵੀ ਇਹ ਕੰਮ ਨਾ ਕਰੋ, ਟ੍ਰੈਫਿਕ ਦੀ ਸਮੱਸਿਆ ਤੋਂ ਆਪਾਂ ਦੂਰ ਰਹੋ। ਪਰ ਸਾਡਾ ਮੇਨ ਮਕਸਦ ਇਹੀ ਆ ਵੀ ਲੁੱਟਾਂ ਖੋਹ ਤੋਂ ਵੀ ਹਰੇਕ ਪਰਿਵਾਰ ਦੇ ਹਰੇਕ ਮੈਂਬਰ ਨੂੰ ਅਸੀਂ ਇਹੀ ਕਹਿੰਦੇ ਆ ਵੀ ਆਪਣਾ ਘਰੇ ਆਪ ਧਿਆਨ ਰੱਖੋ, ਠੀਕ ਹੈ ਜੀ? ਜਿੰਨਾ ਹੋ ਸਕਦਾ ਅਸੀਂ ਤਾਂ ਕਰ ਰਹੇ ਹਾਂ, ਫਿਰ ਵੀ ਸਾਡੇ ਨਾਲ ਹੋਰ ਬਹੁਤ ਜ਼ਿਆਦਾ ਸਹਿਯੋਗ ਆ ਮੁਹੱਲੇ ਦਾ। ਜਿੰਨੇ ਵੀ ਮੁਹੱਲੇ ਦੇ ਮੋਹਤਬਰ ਬੰਦੇ ਨੇ, ਸਾਰੇ ਸਾਡੇ ਨਾਲ ਸਹਿਮਤ ਨੇ। ਜਿੱਥੇ ਕਿਤੇ ਹੁੰਦੀ ਆ ਮਾੜੀ ਮੋਟੀ ਗੱਲਬਾਤ, ਜਿਵੇਂ ਹੁਣ ਆਹ ਰੋਡ ਤੇ ਦੇਖ ਰਹੇ ਸੀ ਮੁੰਡੇ ਤਿੰਨ ਤਿੰਨ ਚਾਰ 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 ਬੈਠ ਕੇ ਮੋਟਰਸਾਈਕਲ ਤੇ ਜਾ ਰਹੇ ਨੇ, ਅਸੀਂ ਉਹਨਾਂ ਨੂੰ ਵੀ ਪੁੱਛ ਰਹੇ ਹਾਂ ਵੀ ਕੀ ਮਜਬੂਰੀ ਆ, ਤੁਸੀਂ ਕਾਹਤੇ ਜਾਂਦੇ ਆ। ਚਲੋ ਅੰਨੇ ਕੁ ਨਾਲ ਆਏ ਆ ਵੀ ਚਲੋ ਥੋੜ੍ਹਾ ਜਿਹਾ ਜੇ ਹੋ ਸਕਦਾ, ਅਸੀਂ ਤਾਂ ਕੋਸ਼ਿਸ਼ ਹੀ ਆ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਅਸੀਂ ਇਹ ਉਪਰਾਲਾ ਸ਼ੁਰੂ ਰੱਖਾਂਗੇ ਆਪਣਾ।
ਜਿਵੇਂ ਤੁਸੀਂ ਇੱਕ ਮਤਾ ਪਾਸ ਕੀਤਾ ਵੀ ਜਿਹੜੇ ਹੁੰਦੇ ਆ ਜਾਂ ਜਿਹੜੇ ਉਹ ਵਧਾਈ ਜਿਹੜੇ ਲੈਂਦੇ ਆ, ਉਹ ਵੀ ਇੱਕ ਬਹੁਤ ਵਧੀਆ।
ਗਰੁੱਪ ਬਣਾਇਆ।
ਹਾਂਜੀ, ਉਹ ਨਹੀਂ, ਸਾਡੇ ਗੁਰਦੁਆਰਾ ਕਰਮਸਰ ਕਮੇਟੀ, ਆਪਣੇ ਗੁਰਦੁਆਰਾ ਚੇਤ ਸਿੰਘ ਨਗਰ ਵਾਲੇ ਗੁਰਦੁਆਰੇ ਜਿੰਨੇ ਵੀ ਆਪਣੇ ਉਰੇ ਮੁਹੱਲਾ ਸੁਧਾਰ ਕਮੇਟੀਆਂ ਨੇ, ਸਾਰਿਆਂ ਨੇ ਇੱਕ ਮਤਾ ਪਾਇਆ। ਉਹ ਮਤਾ ਮੇਰੇ ਮੋਬਾਈਲ ਦੇ ਵਿੱਚ ਵੀ ਆ। ਉਹਦੇ ਵਿੱਚ ਜੋ ਉਹਨਾਂ ਨੇ ਰਾਸ਼ੀ ਦਿੱਤੀ ਆ ਵੀ ਇਹ ਤੋਂ ਵੱਧ ਨਾ ਦਿਓ, ਸਾਰੇ ਵੀਰਾਂ ਨੂੰ ਇਹੀ ਆ ਵੀ ਜਿੰਨੀ ਰਾਸ਼ੀ ਦਿੱਤੀ ਆ ਵੀ ਉਹ ਤੋਂ ਵੱਧ ਪੈਸਾ ਨਾ ਦਿਓ।
ਤੇ ਆਉਣ ਵਾਲੇ ਸਮੇਂ 'ਚ ਕੀ ਕੀ ਉਪਰਾਲੇ ਕਰ ਰਹੇ ਹੋ, ਕਿਸ ਤਰ੍ਹਾਂ ਦੀ?
ਬਸ ਵੀਰੇ, ਸਾਡਾ ਇੱਕੋ ਹੀ ਉਪਰਾਲਾ, ਜਿੱਥੇ ਮੰਡੀਰ ਖੜਦੀ ਆ, ਹੁੱਲੜਬਾਜੀ ਹੁੰਦੀ, ਉਹਨੂੰ ਰੋਕਣਾ, ਹੋਰ ਸਾਡਾ ਇਹ ਤੋਂ ਅਗਾਂਹ ਕੋਈ ਮਕਸਦ ਨਹੀਂ ਹੈ।
ਯਾਨੀ ਮੁਹੱਲੇ 'ਚ ਕੀ ਕਿਸੇ ਨੇ ਇੰਡੀਵਿਜੂਅਲ ਪ੍ਰੋਬਲਮ ਆਉਂਦੀ ਆ ਜਾਂ ਕੁਛ ਇਸ ਤਰ੍ਹਾਂ ਦੀ, ਤਾਂ ਉਹ ਅੱਜ ਜਿਵੇਂ ਪਹਿਲਾਂ ਤੁਹਾਡੇ ਮੁਹੱਲੇ 'ਚ ਇੱਕ ਮੁਹੱਲਾ ਸੁਧਾਰ ਕਮੇਟੀਆਂ ਬਣੀਆਂ ਹੋਈਆਂ ਸੀ, ਉਹ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਦੀਆਂ ਸੀ।
ਹਾਂਜੀ ਹਾਂਜੀ। ਨਹੀਂ ਵੀਰੇ, ਉਹ ਸਮੱਸਿਆ ਦਾ ਅਸੀਂ ਕੋਈ ਹੱਲ ਨਹੀਂ ਹੈਗਾ ਸਾਡੇ ਕੋਲ।
ਜਿਵੇਂ ਤੁਸੀਂ ਕਹਿੰਦੇ ਵੀ 11 ਤੇ
ਸਿਰਫ ਅਸੀਂ ਟ੍ਰੈਫਿਕ ਦੀ ਸਮੱਸਿਆ।
ਰੇਹੜੀ ਵਾਲੀ।
ਹਾਂਜੀ, ਰੇਹੜੀ, ਟ੍ਰੈਫਿਕ, ਦੁਕਾਨਦਾਰ ਦੀ, ਜਿੱਥੇ ਚਾਰ ਮੁੰਡੇ ਖੜਦੇ ਨੇ, ਉਹ ਤੋਂ ਇਲਾਵਾ ਸਾਡਾ ਗਰੁੱਪ ਹੋਰ ਕੋਈ ਕੰਮ ਨਹੀਂ ਕਰੂਗਾ ਜੀ।
ਜੀ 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 ਜੀ
ਜਿੱਥੇ ਸਾਨੂੰ ਲੋੜ ਆ, ਜਿਵੇਂ ਹੁਣ ਸਾਡੇ ਗੁਰਦੁਆਰਾ ਸਾਹਿਬ ਦੀ ਚੱਲ ਰਹੀ ਆ, ਕਾਰ ਸੇਵਾ ਚੱਲ ਰਹੀ ਆ, ਅਸੀਂ ਵੱਧ ਤੋਂ ਵੱਧ ਆਪਣੇ ਮਿੱਤਰਾਂ ਨੂੰ ਕਹਾਂਗੇ ਸਾਡੇ ਨਾਲ ਯੋਗਦਾਨ ਪਾਓ, ਆਪਾਂ ਗੁਰੂ ਸਾਹਿਬ ਦੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਆਪਾਂ ਉਰੇ ਸੇਵਾ ਕਰੀਏ।
ਹਾਂਜੀ।
ਤੇ ਹਾਂਜੀ।
ਇੱਕ ਰੋਡ ਤੇ ਜਿਹੜਾ ਟ੍ਰੈਫਿਕ ਹੁੰਦਾ ਸੀਗਾ, ਰੇਹੜੀਆਂ ਕਰਕੇ।
ਹਾਂਜੀ, ਇਹ ਰੋਡ ਤੇ ਮੇਨ ਤਾਂ ਮਕਸਦ ਇਹੀ ਆ ਵੀ ਸੰਡੇ ਵਾਲੇ ਦਿਨ ਉਹ ਮੰਡੀ ਲੱਗਦੀ ਆ, ਅਸੀਂ ਮੰਡੀ ਤੋਂ ਬਹੁਤ ਪਰੇਸ਼ਾਨ ਆ, ਜਿੰਨਾ ਕਹਿ ਸਕਦੇ ਅਸੀਂ ਉਨਾ ਪਰੇਸ਼ਾਨ।
ਇਹ ਕਿੰਨਾ ਕੁ ਚਿਰ ਹੋ ਗਿਆ ਆਪਣੇ ਬਣਾਏ ਨੂੰ ਗਰੁੱਪ?
ਇਹ ਅਜੋ ਮੰਨ ਕੇ ਮਹੀਨਾ
20 ਕੁ ਦਿਨ। ਮਹੀਨਾ ਵੀ ਨਹੀਂ ਹੋਇਆ।
ਕਿੰਨਾ ਕੁ ਵੈਸੇ ਅੱਗੇ ਨਾਲ ਫਰਕ ਪਿਆ?
ਹੋ ਚੱਲਿਆ। ਫਰਕ ਆ, ਹੁਣ ਤੁਸੀਂ ਸਾਡੀ ਇੰਟਰਵਿਊ ਨਾ ਲਓ, ਅਸੀਂ ਤਾਂ ਜੋ ਕਹਾਂਗੇ ਉਹ ਸੱਚੀ ਸੱਚ ਕਵਾਂਗੇ, ਲੋਕਾਂ ਤੋਂ ਪੁੱਛੋ ਜੀ।
ਹੋਰ ਕਿਸੇ ਨੇ ਵੀਰ ਨੇ ਬੋਲਣਾ ਹੋਵੇ ਤਾਂ ਜ਼ਰੂਰ।
ਹਾਂਜੀ ਹਾਂਜੀ,
ਜੇ ਕਿਸੇ
ਬੋਲੋ ਇੱਕ ਅੱਧਾ ਨਾ,
ਹਾਂਜੀ ਹਾਂਜੀ
ਇੱਕ ਦੋ ਲੈਣਾ ਬੋਲੋ।
ਹਾਂਜੀ ਸਰ।
ਕਿਸ ਤਰ੍ਹਾਂ ਗਰੁੱਪ ਬਣਿਆ ਤੇ ਕਿਵੇਂ ਇਹਨਾਂ ਦਾ ਤੁਹਾਡਾ ਉਪਰਾਲਾ ਕਿਸ ਤਰ੍ਹਾਂ?
ਗਰੁੱਪ ਆਹੀ ਜਿਹੜੇ ਆਪਣੇ ਮੰਡੀਰ ਜਿਹੜੀ ਖੜਦੀ ਸੀ ਨਾ ਨਾਈਆਂ ਦੀ ਦੁਕਾਨਾਂ ਦੇ ਵਿੱਚ, ਜਿੱਦਾਂ ਕੋਈ ਵੀ ਜਿਸ ਤਰ੍ਹਾਂ ਦੇ ਇਹ ਹੁੱਲੜਬਾਜ਼ ਉੱਥੇ ਇਕੱਠੇ ਹੋ ਕੇ ਕਰਦੇ ਸੀ, ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਰੋਕਿਆ ਵਾ।
ਹਾਂਜੀ ਹਾਂਜੀ। ਜੀ
ਪਹਿਲਾਂ ਉਹਨਾਂ ਨੇ ਕਾਫੀ ਇੱਥੇ ਹੁੱਲੜਬਾਜ਼ੀ ਬਹੁਤ ਕੀਤੀ ਹੋਈ ਸੀ।
ਠੀਕ ਹੈ।
ਇਸ ਤੋਂ ਕਾਫੀ ਸਾਰੇ ਮੁਹੱਲੇ ਵਾਲੇ ਪਰੇਸ਼ਾਨ ਸੀ ਇਹਨਾਂ ਬੰਦਿਆਂ ਤੋਂ।
ਜੀ
ਮਹੱਲੇ ਵਾਲਿਆਂ ਨੇ ਸਾਨੂੰ ਯੋਗਦਾਨ ਬਹੁਤ ਆਈ, ਸਾਰੇ ਮਹੱਲੇ ਵਾਲੇ ਸਾਡੇ ਨਾਲ ਸਹਿਮਤ ਆ, ਕਿਸੇ ਨਾਲ ਅਸੀਂ ਨਜਾਇਜ਼ ਵੀ ਨਹੀਂ ਕਰਦੇ।
ਜੀ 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 ਜੀ
ਅਸੀਂ ਹਰੇਕ ਨੂੰ ਪਹਿਲਾਂ ਵੀਰ ਭਾਈ ਨਾਲ ਸਮਝਾਉਂਦੇ, ਇੱਕ ਵਾਰ ਦੋ ਵਾਰ ਸਮਝਾਉਂਦੇ ਆ।
ਫਿਰ ਇਹ ਨਜਾਇਜ਼ ਕਬਜ਼ੇ ਬਹੁਤ ਕਰੀ ਜਾਂਦੇ ਸੀ ਗਲੀ ਦੇ।
ਹਾਂ, ਜਿੰਨੇ ਨਜਾਇਜ਼ ਕਬਜ਼ੇ ਕਰਦੇ ਆ ਗਲੀਆਂ ਦੇ ਵਿੱਚ, ਉਹ ਸਾਰਿਆਂ ਨੂੰ ਰੋਕ ਰਿਹਾ। ਦੇਖੋ ਜੀ, ਇਹੀ ਕਰ ਸਕਦੇ ਆ, ਜਿੰਨਾ ਹੋ ਸਕਦਾ ਵੱਧ ਤੋਂ ਵੱਧ ਅਸੀਂ ਕਰਾਂਗੇ।
ਸੋ ਦੋਸਤੋ, ਇਹ ਬਹੁਤ ਵਧੀਆ ਮੈਸੇਜ ਆ ਇੱਕ। ਇਹ ਨਵੀਂ ਇਹਨਾਂ ਨੇ ਕਿਰਤ ਪਾਈ ਆ। ਜਿਵੇਂ ਪਿੰਡਾਂ 'ਚ ਹੁੰਦਾ ਸੀ ਉਵੇਂ ਸ਼ਹਿਰਾਂ 'ਚ ਵੀ ਇਹ ਸ਼ੁਰੂ ਹੋ ਗਿਆ। ਇਹ ਦੋ ਮੁਹੱਲਿਆਂ 'ਚ ਜਿਹੜਾ ਇਹਨਾਂ ਨੇ ਜਿੱਥੋਂ ਤੱਕ ਇੱਕ ਟ੍ਰੈਫਿਕ ਦੀ ਮੇਰੇ ਖਿਆਲ ਨਾਲ ਸਮੱਸਿਆ ਬਹੁਤ ਵਧੀਆ ਹੱਲ ਹੋ ਗਈ ਆ, ਤੇ ਦੂਜੀ ਜਿਹੜੀ ਇੱਕ ਇਹਨਾਂ ਦੀ ਸਮੱਸਿਆ ਸੀਗੀ ਲੁੱਟਾਂ ਖੋਹ ਵਾਲਾ ਵੀ ਮੇਰੇ ਖਿਆਲ ਨਾਲ ਕਾਫੀ ਨੱਥ ਪੈ ਗਈ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਤਿੰਨ ਗਰੁੱਪ 'ਚ ਆਪਣਾ ਮਹੱਲਾ ਵੰਡ ਰਹੇ ਹਾਂ।
ਕਿਉਂਕਿ ਹਾਂਜੀ
ਜਿਵੇਂ ਦਸ਼ਮੇਸ਼ ਸਕੂਲ ਆ, ਜਿਨ੍ਹਾਂ ਨੂੰ ਬਿੱਲੇ ਦਾ ਸਕੂਲ ਕਿਹਾ ਜਾਂਦਾ, ਉਹ ਗਲੀ ਵਾਲੇ ਮੁੰਡਿਆਂ ਦਾ ਲਹਿਰਾ ਗਰੁੱਪ ਆ, ਸਾਡੇ ਰਾਧਾ ਸੰਮੀ ਰੋਡ ਵਾਲੇ ਦਸ਼ਮੇਸ਼ ਨਗਰ ਵਾਲਿਆਂ ਦਾ।
ਹਾਂ।
ਇਹ ਫਿਰ ਅਸੀਂ ਟੀਮ ਵਰਕ 'ਤੇ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਹੋਵਾਂਗੇ ਟੀਮ ਵਰਕ 'ਤੇ ਕੰਮ ਕਰਾਂਗੇ, ਵੀ ਜਿੰਨਾ ਹੋ ਸਕਦਾ ਟੀਮ ਦੇ ਨਾਲ ਹੀ ਕੰਮ ਕਰਾਂਗੇ, ਏਰੀਏ ਦੇ ਹਿਸਾਬ ਨਾਲ ਜੋ ਵੀ ਆ।
ਏਰੀਏ ਹਿਸਾਬ ਨਾਲ। ਏਰੀਏ ਹਿਸਾਬ ਨਾਲ।
ਸੋ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਜੀ, ਆਪਣੇ ਆਪਣੇ ਮੁਹੱਲੇ 'ਚ ਜੋ ਗਰੁੱਪ ਬਣਾਓ ਇਸੇ ਤਰ੍ਹਾਂ ਆਪਣੇ ਜਿਵੇਂ ਦੇਖੋ ਸਰਕਾਰ ਤਾਂ ਪਾਊਗੀ ਹੀ, ਜਿੰਨਾ ਚਿਰ ਆਪਾਂ ਆਪ ਨਹੀਂ ਕੁਛ ਕੋਸ਼ਿਸ਼ ਕਰਾਂਗੇ ਓਨਾ ਚਿਰ ਇਹੋ ਜਿਹੀਆਂ ਲੁੱਟਾਂ ਖੋਹਾਂ ਤੇ ਜਾਂ ਟ੍ਰੈਫਿਕ ਦੀ ਸਮੱਸਿਆ ਹੱਲ ਨਹੀਂ ਹੋਣੀ। ਸਰਕਾਰਾਂ ਦੇ ਨਾਲ ਨਾਲ ਆਪਾਂ ਨੂੰ ਵੀ ਸਾਥ ਦੇਣਾ ਚਾਹੀਦਾ। ਸੋ ਇਹ ਸਾਰੇ ਵਧਾਈ ਦੇ ਪਾਤਰ ਆ। ਵੀਰ ਨੂੰ ਮੈਂ ਕਹਿੰਦਾ ਇੱਕ ਵਾਰੀ ਸਾਰਿਆਂ ਦਾ ਸ਼ਾਰਟ ਕਰ ਦੇਣ ਤਾਂ ਕਿ ਸਾਰਿਆਂ ਦੀ ਵੀਡੀਓ ਬਣ ਜਾਵੇ। ਬਹੁਤ ਬਹੁਤ ਧੰਨਵਾਦ ਬਹੁਤ।
ਬੋਲੇ ਸੋ ਨਿਹਾਲ।